ਮੈਂ ਬੜਾ ਆਂਹਦਾ ਹੁੰਦਾ ਸੀ।
ਹਾਂਜੀ।
ਉਹ ਮੈਂ ਕਿਹਾ ਜਿਹੜੇ ਗਾਉਣ ਵਾਲੇ ਹੁੰਦੇ ਆ ਨਾ, ਬੜਾ ਕੁਝ ਜਾਣਦੇ ਹੁੰਦੇ ਆ।
ਹਾਂ।
ਇੰਨੀ ਦੁਨੀਆ ਨੂੰ ਖਿਲਾਰ ਲੈਣਾ ਇੱਕ ਦੋ ਬੰਦਿਆਂ ਨੇ।
ਬਿਲਕੁਲ।
ਇਹ ਕੋਈ ਚੌੜ ਨਹੀਂ।
ਹਾਂ, ਸਹੀ ਹੈ।
ਇਹ ਬੜੇ ਸਾਰੇ ਚਲਿੱਤਰ ਜਾਣਦੇ ਆ, ਤੁਹਾਨੂੰ ਕੀ ਲਈ ਬੈਠੇ ਆ ਲੋਕੋ। ਰਾਤ ਨੂੰ ਪਤਾ ਲੱਗ ਜਾਂਦਾ, ਰਾਤ ਨੂੰ ਜਿਹਨੂੰ ਧਰਤੀ ਵੀ ਨਹੀਂ ਦੀਂਹਦੀ ਗੀ।
ਹਾਂਜੀ।
ਵੀ ਆਪਾਂ ਪੰਜਾਬ ਦੇ ਵਿੱਚ ਆ ਕੇ ਵੜ, ਇਹ ਹੋਰ ਨਹੀਂ ਕਿਸੇ ਨੇ ਕਰਿਆ।
ਅੱਛਾ ਜੀ।
ਅਕਾਲੀਆਂ ਨੇ ਕਰਿਆ।
ਸਤਿ ਸ੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਜਿਵੇਂ ਕਿ ਚੋਣਾਂ ਦਾ ਮਾਹੌਲ ਚੱਲ ਰਿਹਾ, ਹਰ ਪਾਰਟੀ ਆ ਕੇ ਕਹਿ ਰਹੀ ਹੈ ਵੀ ਅਸੀਂ ਕੰਮ ਕੀਤਾ, ਅਸੀਂ ਕੰਮ ਕੀਤਾ। ਤੇ ਤੁਹਾਨੂੰ ਕੀ ਲੱਗਦਾ ਇਹਦੇ ਬਾਰੇ ਜੀ?
ਜਿਹੜੀ ਗੱਲ ਇਹਨਾਂ ਨੇ ਕਹਿ ਤੀ, ਉਹ ਗੱਲ ਤੋਂ ਇਹ ਨਹੀਂ ਵੀ ਇਹ ਗੱਪ ਮਾਰ ਗਏ।
ਅੱਛਾ ਜੀ।
ਦੂਜਿਆਂ ਦੇ ਗੱਪ ਹੀ ਲੱਗੀ ਜਾਂਦੇ ਆ, ਸਾਨੂੰ ਐਡਾ ਦਿਲ ਹਿੱਲਿਆ। ਇਹ ਹੋਰ ਨਹੀਂ ਕਿਸੇ ਨੇ ਕਰਿਆ।
ਅੱਛਾ ਜੀ।
ਅਕਾਲੀਆਂ ਨੇ ਕਰਿਆ।
ਅਕਾਲੀਆਂ ਨੇ ਕਰਿਆ?
ਅਕਾਲੀ ਕਰਨਗੇ ਹੁਣ ਵੀ।
ਅੱਛਾ ਜੀ, ਅੱਛਾ।
ਹਾਂ।
ਤੇ ਤੁਸੀਂ ਜਿਵੇਂ ਅਕਾਲੀ ਪਾਰਟੀ ਨੂੰ ਕਹਿ ਰਹੇ ਆ, ਅਕਾਲੀਆਂ ਨੇ ਕਰਿਆ ਕੰਮ, ਤੇ ਤੁਸੀਂ ਆਪਦੀ ਮਤਲਬ ਉਮਰ ਹੰਢਾਈ ਹੈ ਜੀ, ਤੇ ਕੀ ਲੱਗਦਾ ਵੀ ਕਿਹੜੇ ਕਿਹੜੇ ਕੰਮ ਅਕਾਲੀਆਂ ਨੇ ਵੱਡੇ ਕੀਤੇ?
ਸਾਨੂੰ ਐਂ ਲੱਗਦਾ ਨਾ ਵੀ ਜਿਹੜੀ ਗੱਲ ਇਹਨਾਂ ਨੇ ਕਹਿ ਤੀ, ਉਹ ਗੱਲ ਤੋਂ ਇਹ ਨਹੀਂ ਵੀ ਇਹ ਗੱਪ ਮਾਰ ਗਏ।
ਅੱਛਾ ਜੀ।
ਦੂਜਿਆਂ ਦੇ ਗੱਪ ਹੀ ਲੱਗੀ ਜਾਂਦੇ ਆ, ਸਾਨੂੰ ਐਡਾ ਦਿਲ ਹਿੱਲਿਆ ਪਿਆ।
ਹਾਂ, ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ, ਸਹੀ ਗੱਲ ਆ।
ਦੂਜਿਆਂ ਤੇ ਕੋਈ ਕਿਸੇ ਤੇ ਵਿਸ਼ਵਾਸ ਨਹੀਂ।
ਠੀਕ ਹੈ ਜੀ।
ਕੁਛ ਹੀ ਆਖੀ ਜਾਣ, ਨਿਬੜਦਾ ਹੀ ਕੁਛ ਨਹੀਂ।
ਸਹੀ, ਠੀਕ ਹੈ ਜੀ, ਠੀਕ ਹੈ।
ਵੇਖੋ, ਚੁੱਲ੍ਹਾ ਚੁੱਲ੍ਹਾ ਕਰਦੇ ਸੀ, 1000 ਦੇਵਾਂਗੇ, ਦੇਤਾ?
ਹਾਂ, ਠੀਕ ਹੈ ਜੀ।
ਕੱਖ ਨਹੀਂ ਦਿੱਤਾ ਗਾ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਫਿਰ ਅਸੀਂ ਐਂ ਕਰ ਦਿਆਂਗੇ, 2100 ਕਰ ਦਿਆਂਗੇ ਜੀ, ਫਲਾਨਾ ਪੈਨਸ਼ਨ ਕਰ ਦਿਆਂਗੇ, ਕਰਤੀ?
ਹਾਂ।
ਕੋਈ ਨਹੀਂ ਕਰੀ।
ਸਹੀ ਹੈ ਜੀ, ਸਹੀ ਹੈ, ਸਹੀ ਹੈ।
ਇਹਨਾਂ ਦੀ ਗੱਲ ਕਰੀ ਹੁੰਦੀ।
ਹਾਂਜੀ।
ਤਾਂ ਸਾਨੂੰ ਮਾਣ ਸੀ ਪੂਰਾ, ਲੋਹੇ ਤੇ ਲਕੀਰ ਸੀ ਵੀ ਇਹ ਕਰਨਗੇ ਹੀ ਕਰਨਗੇ।
ਠੀਕ ਹੈ ਜੀ, ਠੀਕ ਹੈ।
ਇੱਥੇ ਆਈ।
ਹਾਂਜੀ।
ਰਾਏਕੀ। ਇਹਨੇ ਕੁਛ ਗੱਲਾਂ ਕਰੀਆਂ।
ਹਾਂਜੀ।
ਤੇ ਮੈਂ ਆਖਿਆ ਲੈ ਲੋਕ ਜੇ ਆਪਣੇ ਵਾਂਗੂ ਹੀ ਇਹ ਕਰਨ, ਤੇ ਯਾਰ ਆਹ ਜਿਹੜੀਆਂ ਗੱਲਾਂ ਕਰ ਗਈ, ਇਹ ਆਲੀਆਂ ਜਾਂਦੀਆਂ ਹੀ ਨਹੀਂ।
ਹਾਂਜੀ। ਨਹੀਂ ਜਾਂਦੀਆਂ।
ਸਰਕਾਰ ਇਹਨਾਂ ਦੀ ਬਾਤ ਹਾਂ, ਹਾਂ, ਹਾਂ।
ਤੁਸੀਂ ਬੀਬਾ ਜੀ ਦੀ ਗੱਲ ਕਰ ਰਹੇ ਹੋ? ਇਹਨਾਂ ਨੇ ਕੁਝ ਗੱਲਾਂ ਕਰੀਆਂ ਸੀਗੀਆਂ ਵੀ ਅਸੀਂ, ਹਰਸਿਮਰਤ ਕੌਰ ਬੀਬਾ ਜੀ ਨੇ ਗੱਲਾਂ ਕਰੀਆਂ।
ਜਿਵੇਂ ਪੈਨਸ਼ਨ ਵਧਾਵਾਂਗੇ।
ਹਾਂਜੀ।
ਤੇ ਆਹ ਚੁੱਲ੍ਹੇ ਵਾਲੇ ਜਿਹੜੀ ਇਹ ਰਸੋਈ ਵਾਲੇ ਦਿੰਦੇ ਆ ਪੈਸੇ ਵੀ ਇਹ ਵੀ ਦੇਵਾਂਗੇ।
ਹਾਂਜੀ, ਹਾਂਜੀ, ਹਾਂਜੀ।
ਇਹਨਾਂ ਦਾ ਤਾਂ ਮੈਨੂੰ ਸੱਚ ਲੱਗਦਾ ਸੀ ਵੀ ਸੱਚ ਹੀ ਕਰਨਗੇ।
ਸਹੀ ਹੈ, ਸਹੀ ਹੈ।
ਤੇ ਇਹਨਾਂ ਦਾ ਤਾਂ ਮੈਨੂੰ ਇਤਬਾਰ ਹੀ ਨਹੀਂ ਆਇਆ।
ਸਹੀ ਹੈ, ਹਰ ਕਿਤੇ ਮਾਹੌਲ ਇਹੀ ਚੱਲ ਰਿਹਾ ਜੀ।
ਮੈਂ ਬੜਾ ਆਂਹਦਾ ਹੁੰਦਾ ਸੀ।
ਹਾਂਜੀ।
ਉਹ ਮੈਂ ਕਿਹਾ ਜਿਹੜੇ ਗਾਉਣ ਵਾਲੇ ਹੁੰਦੇ ਆ ਨਾ, ਬੜਾ ਕੁਝ ਜਾਣਦੇ ਹੁੰਦੇ ਆ।
ਹਾਂ।
ਇੰਨੀ ਦੁਨੀਆ ਨੂੰ ਖਿਲਾਰ ਲੈਣਾ ਇੱਕ ਦੋ ਬੰਦਿਆਂ ਨੇ।
ਬਿਲਕੁਲ।
ਇਹ ਕੋਈ ਚੌੜ ਨਹੀਂ।
ਹਾਂ, ਸਹੀ ਹੈ।
ਇਹ ਬੜੇ ਸਾਰੇ ਚਲਿੱਤਰ ਜਾਣਦੇ ਆ, ਤੁਹਾਨੂੰ ਕੀ ਲਈ ਬੈਠੇ ਆ ਲੋਕੋ।
ਬਹੁਤ ਵੱਡੀ ਗੱਲ ਕਹੀ।
ਪਰ ਨਹੀਂ, ਇਹ ਬੰਦੇ ਮੰਨਦੇ ਨਹੀਂ।
ਹਾਂਜੀ, ਹਾਂਜੀ।
ਜਿਵੇਂ ਮਰਜ਼ੀ ਢੋਲਕੀ ਕੁੱਟ ਕੇ ਇਹਨਾਂ ਨੂੰ ਮਗਰ ਲਾ ਲੈ, ਇਹਨਾਂ ਨੂੰ ਐ ਨਹੀਂ ਪਤਾ ਮੈਨੂੰ ਲਿਜਾਣਾ ਕਿੱਥੇ ਆ।
ਬਿਲਕੁਲ, ਬਿਲਕੁਲ।
ਉਵੇਂ ਤੁਰੇ ਜਾਣਗੇ।
ਬਿਲਕੁਲ, ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਤੇ ਹੁਣ 2.5 ਸਾਲ ਹੋਏ ਆ ਹਜੇ ਤਿੰਨ। ਹੁਣ ਮਰਦੇ ਫਿਰਦੇ ਆ, ਸਿਰ ਅੜਾਉਂਦੇ, ਨਾ ਤਿੰਨ ਪੂਰੇ ਪੰਜ ਹੁੰਦੇ ਆ ਛੇਤੀ।
ਹਾਂਜੀ, ਹਾਂਜੀ।
ਨਾ ਇਹਨਾਂ ਦੀ ਗੈਲ ਛੁੱਟਦੀ ਆ।
ਹਾਂ, ਸਹੀ ਹੈ ਜੀ।
ਆਪਾਂ ਤਾਂ ਅੰਦਰ ਵੜ ਕੇ ਚਲੋ ਕੱਢਾਂਗੇ ਜਿਵੇਂ ਨਿਕਲਦੇ ਆ।
ਹਾਂਜੀ, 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 ਹਾਂਜੀ। ਬਿਲਕੁਲ।
ਸਰਕਾਰ ਨੇ ਉਹ ਪਿੰਡੋਂ ਪੋਸਤ ਵੀ ਫ੍ਰੀ ਕੀਤਾ ਸੀਗਾ, ਮੌਜ ਕਰਦੇ ਸੀਗੇ।
ਠੀਕ ਹੈ।
ਇਹਦੇ ਬਾਰੇ ਦੱਸੋ ਜੀ ਗੱਲ, ਇਹ ਕਿਵੇਂ ਗੱਲ ਕਹਿ ਰਹੇ ਹੋ ਤੁਸੀਂ?
ਇਹ ਤਾਂ ਬਸ ਕੀ ਹੁਣ ਆਖੀਏ, ਇਹਨਾਂ ਦਾ ਬੇੜਾ ਬੈਠਾ ਪਿਆ।
ਠੀਕ ਹੈ ਜੀ।
ਤੇ ਦੂਜੇ ਮੁਲਕ ਕਿਹੜਾ ਮਰ ਗਏ?
ਹਾਂ, ਨਹੀਂ।
ਜਿਹੜੇ ਇਹ ਖਾਂਦੇ ਆ।
ਹਾਂ, ਖਾਂਦੇ ਆ ਜੀ, ਖਾਂਦੇ।
ਤੇ ਆ ਗੰਦ ਪਿੱਲ ਖਾਣੋਂ ਹਟ ਜਾਣ ਜੇ ਇਹ ਚੀਜ਼ ਹੋਵੇ।
ਸਹੀ ਹੈ ਜੀ।
ਆਪਾਂ ਇਹ ਨਹੀਂ ਆਂਹਦੇ ਵੀ ਕੋਈ ਬਜਾਨ ਚੱਲ ਜੇ ਨਹੀਂ ਹੁੰਦੀ ਨਾ ਹੋਵੇ। ਵੀ ਠੇਕਾ ਤਾਂ ਕੋਈ ਚੱਲ ਜੇ ਇੱਥੇ ਨਹੀਂ ਤਾਂ ਰਾਜਸਥਾਨ ਚ ਹੋਵੇ, ਨੇੜੇ ਤੇੜੇ ਹੋਵੇ, ਕੋਈ ਨਾ ਕੋਈ ਠੰਡ ਦੇ ਢਿੱਲ ਪਵੇ ਇਹ ਪੈਸਿਆਂ ਦੀ।
ਜਾਇਜ਼ ਗੱਲ ਹੈ ਜੀ।
ਉਹਨਾਂ ਨੂੰ ਕਸੀ ਜਾਂਦੇ ਆ ਕੰਮ।
ਜਾਇਜ਼ ਗੱਲ ਹੈ ਜੀ।
ਜਿਵੇਂ ਮੰਨ ਲਓ 7000 ਨੂੰ ਕਰਤਾ, 6 ਨੂੰ ਕਰਤਾ।
ਠੀਕ ਹੈ ਜੀ।
8 ਨੂੰ ਕਰਤਾ।
ਬਿਲਕੁਲ।
ਤੇ ਹੁਣ ਕਿਹੜਾ ਇਹਨਾਂ ਨੇ ਫਿਰ ਸਾਰਿਆਂ ਦਾ ਛਡਾਤਾ?
ਨਹੀਂ, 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 ਉਦੋਂ ਵੱਧ ਗਿਆ ਨਸ਼ਾ।
ਇਹ ਤਾਂ ਉਦੋਂ ਕਮਜ਼ੋਰ ਕਰਤੇ ਸਮਾਂ।
ਬਿਲਕੁਲ, ਬਿਲਕੁਲ।
ਪਹਿਲਾਂ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ ਲੱਗਦਾ।
ਤੁਹਾਡੀ ਗੱਲ ਇਹ ਬਿਲਕੁਲ ਸਹੀ ਹੈ ਜੀ। ਅੱਜ ਤੋਂ ਕੁਝ ਸਮਾਂ ਪਹਿਲਾਂ ਪਿਛਲੀ ਸਰਕਾਰ ਵੇਲੇ ਚਲੋ ਜਿਹੜੇ ਭਾਰੀ ਕੰਮ ਕਰਨ ਵਾਲੇ ਬੰਦੇ ਆ ਉਹਨਾਂ ਨੂੰ ਖਾਣਾ ਪੈਂਦਾ, ਐਵੇਂ ਇੰਨਾ ਕੰਮ ਭਾਰੀ ਹੁੰਦਾ ਨਹੀਂ। ਤੇ ਉਦੋਂ ਇੱਕ ਇਹ ਸੀ ਵੀ ਕਿੱਲੋਂ ਵਾਲੇ ਨੂੰ, ਜਿਹੜਾ ਆਪ ਖਾਣ ਵਾਲਾ ਬੰਦਾ ਸੀ, ਉਹਨੂੰ ਫੜਦੇ ਨਹੀਂ ਸੀਗੇ।
ਨਹੀਂ ਫੜਦੇ ਸੀ।
ਤੇ ਉਹ ਚਲੋ ਚੰਗੀ ਗੱਲ ਸੀਗੀ। ਤੇ ਹੁਣ ਚਲੋ ਜਾਂ ਤਾਂ ਲਾਇਸੈਂਸ ਬਣਾਏ ਜਾਣ, ਹੁਣ ਜਿਹੜੇ ਮੁੰਡੇ ਗੋਲੀਆਂ ਗੱਪੇ ਖਾਈ ਜਾਂਦੇ ਆ ਤੇ ਉਹਨਾਂ ਤੇ ਇਹੋ ਜਿਹੀਆਂ ਗੋਲੀਆਂ ਖਾਈ ਜਾਂਦੇ ਆ, ਉਹਨਾਂ ਤੇ ਅਸਰ ਹੋਊਗਾ। ਤੁਸੀਂ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਭਵਿੱਖ ਕੀ ਦੇਖਦੇ ਹੋ ਜੀ?
ਇਹ ਤਾਂ ਫਿਰ ਮਰਨਗੇ, ਹੋਰ ਕੀ ਕਰਨਗੇ, ਕੋਈ ਹੋਰ ਤਾਂ ਹੱਦ ਹੀ ਨਹੀਂ ਗੀ।
ਠੀਕ ਹੈ ਜੀ।
ਇਹ ਚੀਜ਼ਾਂ ਤਾਂ ਐ ਹੁੰਦੀਆਂ, ਕੋਈ ਸਿਰ ਦੁਖਦਾ, ਬੁਖਾਰ ਹੋ ਗਿਆ ਜਾਂ ਕੋਈ ਬਿਮਾਰੀ ਲੱਗ ਗਈ, ਉਹ ਦਵਾਈ ਖਾਣੀ ਪੈਣੀ ਆ।
ਹਾਂ, ਖਾਣੀ ਪੈਣੀ।
ਇਹ ਫਿਰ ਸਾਰੀ ਜ਼ਿੰਦਗੀ ਕਿਹੜੇ ਲੋਟ ਚੱਲੂਗਾ ਇਹਦੇ ਤੇ?
ਨਹੀਂ ਚੱਲਦਾ, ਨਹੀਂ ਚੱਲਦਾ। ਇਹ ਦਿਮਾਗ ਤੇ ਵੀ ਅਸਰ ਪਾਉਂਦਾ।
ਦਿਮਾਗ ਤੇ ਵੀ, ਸਾਰੇ ਸਰੀਰ ਤੇ ਹੀ ਅਸਰ ਪਾਉਂਦਾ।
ਠੀਕ ਹੈ ਜੀ, ਠੀਕ ਹੈ। ਤੇ ਜਿਵੇਂ ਤੁਸੀਂ ਪੁਰਾਣੇ ਅਕਾਲੀ ਦਲ ਨਾਲ, ਮਤਲਬ ਤੁਹਾਨੂੰ ਪਤਾ, ਤੁਸੀਂ ਪਿਛੋਕੜ ਦੇਖਿਆ ਵਿਆ।
ਹਾਂ ਹਾਂ।
ਜਿਵੇਂ ਹੁਣ ਕਹਿ ਰਹੇ ਆ ਵੀ ਏਮਸ ਦਾ ਕੰਮ ਕਰਿਆ, ਏਮਸ ਬਣਾਇਆ, ਯੂਨੀਵਰਸਿਟੀ ਬਣਾਈ, ਕੀ ਸਮਝਦੇ ਹੋ ਵੀ ਉਹ ਇਲਾਕੇ 'ਚ ਇਸ ਚੀਜ਼ ਦਾ ਫਾਇਦਾ ਮਿਲ ਰਿਹਾ ਜੀ?
ਮੈਂ ਕਿਹਾ ਇਹ ਰਾਤ ਨੂੰ ਪਤਾ ਲੱਗ ਜਾਂਦਾ, ਰਾਤ ਨੂੰ ਜੀ ਧਰਤੀ ਵੀ ਨਹੀਂ ਦੀਂਹਦੀ ਗੀ।
ਹਾਂਜੀ।
ਵੀ ਆਪਾਂ ਪੰਜਾਬ ਦੇ ਵਿੱਚ ਆ ਕੇ ਵੜ ਗਏ।
ਅੱਛਾ, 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 ਵਾਹ ਜੀ ਵਾਹ।
ਰੌੜਾਂ ਵਿਛਾਤੀਆਂ ਸਾਰੇ।
ਹਾਂ, ਬਿਲਕੁਲ।
ਤੇ ਕਿਤੇ ਭੈਣ ਚੋ ਪੁਲਾਂ ਦੇ ਤੇ ਸੜਕਾਂ ਦੇ ਕੁੰਡਲ ਬਣਾਤੇ।
ਠੀਕ ਹੈ ਜੀ, ਠੀਕ ਹੈ।
ਤੇ ਕਿੱਥੇ ਸੀਗੇ ਇੱਥੇ?
ਨਹੀਂ ਸੀਗੇ, ਨਹੀਂ ਸੀਗੇ।
ਲਿੰਕ ਰੋਡ ਸਾਨੂੰ ਮਸਾਂ ਮਰਦਿਆਂ ਨੂੰ ਥਿਉਂਦੀ, ਕੱਚੇ ਰਾਹ ਹੁੰਦੇ ਸੀ।
ਸਹੀ ਹੈ ਜੀ, ਸਹੀ ਹੈ, ਸਹੀ।
ਤੇ ਹੁਣ ਦੱਸੋ ਖਾਂ ਕਿਹੜੀ ਸੜਕ ਦਾ ਕੋਈ ਨਾਂ ਤਾਂ ਲੈ ਦਿਓ ਵੀ ਆਹ ਬਣਾਤੀ।
ਹਾਂ, ਨਹੀਂ ਬਣੀ।
2.5-3 ਸਾਲ ਹੋ ਗਏ।
ਨਹੀਂ ਬਣੀ, ਨਹੀਂ।
ਕੋਈ ਤਾਂ ਨਾਂ ਧਰੋ ਵੀ ਇੱਥੇ ਬਣਾਈ ਆ ਆਹ।
ਸਹੀ ਹੈ ਜੀ, ਸਹੀ ਹੈ, ਸਹੀ ਹੈ।
ਇੱਕ ਵੀ ਨਹੀਂ ਕਹਿਣ ਜੋਗਰੇ।
ਨਹੀਂ ਕਹਿਣ।
ਇਹ ਤਾਂ ਜਮਾਂ ਹੀ ਵਿਹਲੇ ਸੀਗੇ, ਜਿਵੇਂ ਐਂ ਲੱਗਦਾ ਵੀ ਇਹਨਾਂ ਕੋਲ ਤਾਂ ਪੈਸੇ ਸਾਰੇ ਇਕੱਠੇ ਹੀ ਹੋਈ ਜਾਂਦੇ, ਹੋਰ ਤਾਂ ਕੋਈ ਕਰਿਆ ਹੀ ਨਹੀਂ।
ਬਿਲਕੁਲ, ਬਿਲਕੁਲ। ਇਹ ਮੈਂ ਸੁਣਿਆ ਜੀ ਜਿਹੜਾ ਭਗਵੰਤ ਮਾਨ ਆ ਵੀ ਇੰਡੀਆ ਦੇ ਪੈਸੇ, ਪੰਜਾਬ ਦੇ ਪੈਸੇ ਇਕੱਠੇ ਕਰਕੇ ਸਾਰੇ ਦੇਸ਼ 'ਚ ਆਪਦੀਆਂ ਐਡਾਂ ਉਡਾਂ ਲਾਈ ਜਾਂਦਾ। ਤੁਹਾਨੂੰ ਕਿਵੇਂ ਲੱਗਦਾ ਇਸ ਗੱਲ ਬਾਰੇ ਵੀ ਮਸ਼ਹੂਰੀ ਆਪਦੀ ਸਾਰੇ ਦੇਸ਼ 'ਚ ਕਰਨ ਲਈ?
ਵੇਖੋ, ਮਸ਼ਹੂਰੀਆਂ ਕੁਛ ਕਰੀ ਜਾਵੇ।
ਹਾਂਜੀ।
ਪਰ ਜਿਹੜੇ ਸਮਝਦਾਰ ਬੰਦੇ ਆ, ਉਹ ਤਾਂ ਇਹਦੀਆਂ ਨਾ ਮਸ਼ਹੂਰੀਆਂ ਨੂੰ ਮੰਨਣ।
ਠੀਕ ਹੈ ਜੀ।
ਉਹ ਤਾਂ ਆਪਦੇ ਦਾਇਰੇ ਤੇ ਹੀ ਜਾਣਗੇ। ਤੇ ਜੇ ਐਵੇਂ ਕਰੀ ਜਾਣ, ਕਰੀ ਜਾਣ, ਐ ਮਸ਼ਹੂਰੀਆਂ ਨਾਲ ਕੋਈ ਗੱਲ ਨਹੀਂ ਐਂ ਤਾਂ ਫਿਰ ਹਰੇਕ ਹੀ ਜੇ ਤਾਂ ਕੰਮ ਆ, ਕੰਮ ਜਾਗਦਾ ਦਿਖਦਾ, ਸ਼ੀਸ਼ਾ ਬਣ ਜਾਂਦਾ ਵੀ ਆਏ ਨਹੀਂ ਕਰਿਆ।
ਨਹੀਂ ਬਣਦੀ, ਨਹੀਂ ਬਣਦੀ। ਸਹੀ ਹੈ, ਸਹੀ ਹੈ।
ਪਰ ਹੁਣ ਨਾ ਜੇ ਸਿਆਣੇ ਹੋਣ ਲੋਕ, ਜੇ ਅੱਜ ਕੰਮ ਵੀ ਕਰੇ ਤਾਂ ਮੰਨ ਕੇ ਚੱਲ ਯਾਰ, ਐਂਡ ਤੇ ਤਾਂ ਸਾਰੀ ਦੁਨੀਆ ਹੀ ਮਰਦੀ ਆ।
ਹਾਂ, ਬਿਲਕੁਲ।
ਵੀ ਹੁਣ ਆ ਟਾਈਮ ਆ ਗਿਆ, ਆਪਾਂ ਕਰ ਦਿਓ ਸ਼ਾਇਦ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਅੱਜ ਵਾਲੇ ਨੂੰ ਮੰਨਿਆ ਨਹੀਂ ਜਾਂਦਾ। ਜਿਹੜੇ 2.5-3 ਸਾਲ ਟਪਾਤੇ।
ਨਹੀਂ ਮੰਨਿਆ। ਬਿਲਕੁਲ। ਤੇ ਸੋਨੂੰ ਕਿਵੇਂ ਲੱਗਦਾ ਐਤਕੀ ਵਾਰ ਬਠਿੰਡੇ ਤੋਂ ਕੌਣ ਬਾਜੀ ਮਾਰੂ?
ਵੀ ਬਾਜੀ ਦਾ ਕੇਰਾਂ ਗੁਰੂ ਦੀ ਗਾਂ ਕਿਰਪਾ ਇਹਦੇ ਤੇ ਹੋਵੇ ਤੇ, ਪਰ ਇਹ ਹਰਸਿਮਰਤ ਮਾਰੂਗੀ।
ਠੀਕ ਹੈ ਜੀ, ਧੰਨਵਾਦ।